ਦੇ ਵਿੱਚ ਆਹ ਮੁੰਡੇ ਨੇ ਕਹਿੰਦੇ ਵੀ ਬੱਲੇ ਬੱਲੇ ਕਰਵਾਈ ਹੋਈ ਹੈ ਨੌਜਵਾਨੋ। ਬਹੁਤ ਪਿਆਰੇ ਵੀਰ ਸਾਡੇ ਅੱਜ ਗੱਲਾਂ ਕਹਿੰਦੇ ਟਿਕਾਣੇ ਲਾਈ ਆਉਂਦੇ ਆ। ਬਾਈ ਜਸਕਰਨ ਭਰਾ ਸਾਡਾ ਮਾਸਟਰ ਜੀ ਕੈਨੇਡਾ ਵਾਲੇ, ਗੱਲਾਂ ਟਿਕਾਣੇ ਨਾਲ ਬਾਈ ਹੈਰੀ ਹੁਣੀ, ਜਦੋਂ ਮੇਲਾ ਹੋਇਆ ਨਾ ਪਿਛਲੇ ਵਰੇ ਤੇ ਗੱਲਾਂ ਕਹਿੰਦੇ ਟਿਕਾਣੇ ਲਾਉਣੀ, ਟਿਕਾਣੇ ਜਿਹੜੀਆਂ ਲੱਗੀਆਂ ਮੇਰੇ ਮਿੱਤਰੋ ਇਸ ਧਰਤੀ ਦੇ ਉੱਤੇ, ਤੇ ਅੱਜ ਵੀ ਗੱਲਾਂ ਤੇ ਟਿਕਾਣੇ ਜਿਹੜੀਆਂ ਲੱਗ ਜਾਣਗੀਆਂ ਮੇਰੇ ਮਿੱਤਰਾ। ਪਰ ਇੱਧਰ ਵੇਖ ਗੱਭਰੂ ਨੇ ਕਮਾਲ ਜਿਹੜੀ ਕਰ ਦਿੱਤੀ ਹੈ। ਇੱਧਰ NRI ਭਰਾ ਸਾਡੇ ਜਿੰਨੇ ਵੀ ਸਤਿਕਾਰਯੋਗ ਵੀਰ ਨੇ, ਬਾਈ ਗੁਰਜੋਤ ਬਾਬੇ ਕਾ, ਓਕੇ ਮੇਰਾ ਭਰਾ, ਬਾਈ ਗੁਰਜੋਤ ਬਾਬੇ ਕਾ, ਜਸਕਰਨ master Canada, Harjinder Canada, Geeta Canada, Navdeep Canada, Gagan Germany, ਨਾਲ ਬਾਈ ਗੰਗੀ ਕੈਨੇਡਾ, ਨਾਲ ਬਾਈ ਕੁਲਵਿੰਦਰ ਬਰਾੜ ਕੈਨੇਡਾ। ਓਕੇ ਮੇਰਾ ਵੀਰ। ਹਾਂ, ਪੰਜਾਬੀ ਆਪਾਂ ਲਿਖੀ।
ਬਾਲ ਲੰਬੀ ਹੈ, ਗਾਂਹ ਲੰਘ ਗਏ ਨੇ ਬਾਲ।
ਓਕੇ ਜੀ, ਬਹੁਤ ਬਹੁਤ ਸ਼ੁਕਰੀਆ ਮੇਰਾ ਵੀਰ, ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ। ਜਿੰਨੇ ਵੀ ਸਾਡੇ ਵੀਰ NRI
ਨਾਲ ਹੀ ਲੈ ਕੇ ਚੱਲਾਂਗੇ ਇਹਨਾਂ ਨੂੰ, ਕੋਈ ਨਾ।
ਪਰ ਇੱਧਰ ਵਿਕਾਸ ਨੇ ਮੇਰੇ ਮਿੱਤਰੋ ਗੱਲ ਜਿਹੜੀ ਟਿਕਾਣੇ ਲਾ ਦਿੱਤੀ ਹੈ।
ਨਾਲ ਹੀ ਲੈ ਕੇ ਚੱਲਾਂਗੇ ਭੰਨ ਕੇ ਇਹਨਾਂ ਨੂੰ।
ਆ ਬਾਲ ਕਿਹਨੇ ਮਾਰੀ?
ਕਮਲ ਨੇ।
12। Okay, okay.
ਕੁੱਟਣਾ ਭੀਜੇ ਹੋ।
ਗਿੱਦੜਬਾਹਾ।
ਹਾਂ, ਗਿੱਦੜਬਾਹੇ ਕੁੱਟੀ।
ਲੈ।
ਚੁੱਪ ਯਾਰ। ਨਹੀਂ, ਨਹੀਂ। ਇਹ ਮੋੜ ਸੀਲੂ ਵਾਂਗੂ ਮੋੜਦੇ ਆ ਇਹ ਮੈਚ ਵੀ ਨਾ ਜਾਈਂ ਤੂੰ।
11 ਤੋਂ 7, 11-7 ਦੀ ਖੇਡ। ਓਕੇ ਜੀ, ਬਹੁਤ ਬਹੁਤ ਧੰਨਵਾਦ ਹੈ। ਇੱਧਰ ਵੀ ਮੈਨੂੰ ਲੱਗਦਾ ਵੀ ਲਗਭਗ ਮੈਚ ਸਮਾਪਤੀ ਦੇ ਵਾਲੀ ਹੈ ਨਾ?
ਨਹੀਂ, ਨਹੀਂ, ਸਟਾਰਟ ਹੋਇਆ ਇਹ ਤਾਂ।
ਧੰਨਵਾਦ ਹੈ। ਔਰ ਇੱਧਰ ਵੀ ਵੀਰ ਮੈਂ ਦੇਖਦਾ ਵੀ ਗੱਲ ਟਿਕਾਣੇ ਲੱਗੀ ਹੋਈ ਹੈ। ਹਾਂਜੀ, ਹਾਂਜੀ।
ਬਸ ਆਹੀ ਦੇਖਣਾ ਆਪਾਂ।
ਇੱਧਰ ਕੱਟੂ ਵਾਲੇ ਸਾਡੇ ਮੈਂ ਕੱਟੂ ਵਾਲੇ ਇੱਕ ਗੱਲ ਦੇਖੀ ਹੈ ਯਾਰ, ਮੇਰਾ ਵੀਰ, ਤੁਸੀਂ ਨਮੋਲ ਦੇ ਵਿੱਚ ਬਹੁਤ ਤਕੜਾ ਖੇਡੇ।
ਚੱਲਾਂਗੇ ਦੁਬਾਰਾ।
ਇਹ ਗੱਲ ਸੱਚ ਹੈ ਨੌਜਵਾਨਾਂ, ਜ਼ਿਕਰ ਹੋਇਆ ਤੁਹਾਡਾ ਸੀਨੀਅਰ ਖਿਡਾਰੀਆਂ ਦੇ ਕੋਲ।
ਤੜਕੇ ਦੇ ਹਾਂ ਉੱਠਣੇ ਜੇ ਜਾਣਾ ਉੱਥੇ।
ਵੀ ਨਮੋਲ ਦੇ ਟੂਰਨਾਮੈਂਟ ਤੇ ਕੱਟੂ ਦੀ ਟੀਮ ਬਹੁਤ ਤਕੜਾ ਖੇਡੀ, ਪਰ ਉੱਥੇ ਸਾਡੇ ਬੁਲਾਰਿਆਂ ਦੀ ਬਹੁਤ ਵੱਡੀ ਗਲਤੀ ਹੈ ਕਿ ਤੁਹਾਡੇ ਬਾਰੇ ਇੱਕ ਵਾਰੀ ਵੀ ਨਹੀਂ ਬੋਲੇ। ਤੁਸੀਂ ਦੁਨੀਆ ਦੇ ਟੌਪ ਦੇ ਖਿਡਾਰੀਆਂ ਨੂੰ ਜਿਹੜਾ ਘਰ ਦਾ ਰਸਤਾ ਦਿਖਾਇਆ। ਇਹ ਮੇਰੀ ਬੇਨਤੀ ਹੈ ਵੀ ਕਦੇ ਮੇਰੇ ਮਿੱਤਰੋ, ਜਿਹੜੇ ਆਪਣੇ ਇਲਾਕੇ ਦੀਆਂ ਟੀਮਾਂ ਨੇ, ਜਿਹੜੇ ਨਵੇਂ ਮੁੰਡੇ ਚੰਗੀਆਂ ਟੀਮਾਂ ਨੂੰ ਘਰ ਦਾ ਰਸਤਾ ਦਿਖਾਉਂਦੇ ਤੇ ਉਹਨਾਂ ਬਾਰੇ ਬੋਲਣਾ ਆਪਣਾ ਪਹਿਲਾ ਫਰਜ਼ ਬਣਦਾ। ਮੇਰੀ ਬੇਨਤੀ ਹੈ, ਮੇਰਾ ਵੀਰ ਬਣ ਕੇ ਜੇ ਕੋਈ ਸੁਣ ਰਿਹਾ ਹੁੰਦਾ, ਗੁੱਸਾ ਨਾ ਕਰਿਓ, ਇਹ ਮੇਰੇ ਭਰਾ ਨੇ। ਇੱਧਰ ਕੱਟੂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ ਪਰਸਨਲੀ ਆਪਣੇ ਵੱਲੋਂ। ਔਰ ਮੁੰਡਿਆਂ ਨੇ ਮੇਰੇ ਮਿੱਤਰੋ ਬਹੁਤ ਬਾਕਮਾਲ ਦਾ ਪ੍ਰਦਰਸ਼ਨ ਕੀਤਾ। ਮਾਣ ਆ ਵੀ ਮੁੰਡੇ ਜ਼ਿਲ੍ਹੇ ਬਰਨਾਲੇ ਦੇ ਆ। ਓਕੇ ਜੀ, ਉਧਰ ਰਾਮਕੋਟੀਏ ਭਰਾ ਸਾਡੇ ਆਏ ਆ। ਓਕੇ ਜੀ, ਸੱਜਣ ਰਾਮਕੋਟ ਸਾਡਾ ਵੀਰ ਉਹ ਵੀ ਆਇਆ। ਉਹ ਵੀਰ ਕਹਿੰਦਾ ਵੀ ਜੇ ਚੱਲਦਾ ਹੋਇਆ ਮੈਚ ਇਧਰ ਬਾਰੇਕੇ ਦੀ ਟੀਮ ਜਿੱਤੇ ਤੇ ਆਪਾਂ ਭੱਬੇ ਦਾ ਸਨਮਾਨ ਜਿਹੜਾ ਰਾਮਕੋਟ ਦੇ ਵੱਡੇ ਖੇਡ ਮੇਲੇ ਤੇ 6 ਫੁੱਟੇ ਕੱਪ ਨਾਲ ਕਰਾਂਗੇ। ਬਹੁਤ ਬਹੁਤ ਧੰਨਵਾਦ ਮੈਂ ਕਰਾਂਗਾ।
ਇਹ ਪੰਜ ਦੂਸਰੇ ਦੁੱਧ ਨੇ ਮੈਂ ਕੋਲ ਦੇ ਦੇ ਪਿੰਡ।
ਓਏ, ਗਲਤ ਨਾ ਬੋਲੋ।
ਗਲਤ ਨਾ ਬੋਲ, ਲਾਈਵ ਚੱਲੀ ਜਾਂਦਾ।
ਜਗਦੀਪ, ਇਹ ਬਾਈ ਜਗਦੀਪ ਕਿਹੜਾ? ਓਕੇ, ਬਾਈ ਜਗਦੀਪ ਭਰਾ ਸਾਡਾ ਵੀਰ ਵੱਲੋਂ ਹਰਰਾਏਪੁਰ ਵਾਲੇ ਤਾਊ ਦੇ ਲਈ ਜਿਹੜੇ 200 ਦੇ ਵੱਡੇ ਮਾਣ ਆਏ ਆ।
ਚੱਕ।
ਬਾਈ ਜੀ, ਮੇਰੀ ਬੇਨਤੀ ਹੈ, ਜੰਡਾਂ ਵਾਲਾ ਏ ਤੇ ਅਮਰਗੜ੍ਹ ਏ, ਆਓ ਬਾਈ, 1 ਨੰਬਰ ਗਰਾਊਂਡ ਤੇ ਲਾਗੇ ਵੀਰੇ।
ਕਿਹਦੇ ਵੱਲੋਂ ਆਇਆ?
ਹਾਂ, ਇੱਥੇ ਮੈਚ ਆ ਮੇਰਾ ਵੀਰ ਆਪਣਾ। ਜੰਡਾਂ ਵਾਲਾ ਏ ਤੇ ਅਮਰਗੜ੍ਹ ਏ 1 ਨੰਬਰ ਗਰਾਊਂਡ ਤੇ ਲਾਗੇ ਆਓ ਮੇਰਾ ਭਰਾ ਬਣ ਕੇ। ਇਹ ਮੇਰੀ ਬੇਨਤੀ ਹੈ ਮੇਰੇ ਵੀਰਾਂ ਨੂੰ।